money exchange ਦਾ ਕੰਮ ਕਰਨ ਵਾਲੇ ਵਿਅਕਤੀ ਤੇ ਹਮਲਾ, ਅਣਪਛਾਤਿਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਕੀਤੇ ਵਾਰ, ਸਕੂਟਰੀ ਸਣੇ ਲੱਖਾਂ ਦੀ ਨਕਦੀ ਲੈ ਕੇ ਹੋਏ ਫਰਾਰ। ਜ਼ਖਮੀ ਹਾਲਤ ਦੇ ਵਿੱਚ ਨੌਜਵਾਨ ਨੂੰ ਹਸਪਤਾਲ ਕਰਵਾਇਆ ਭਰਤੀ। ਮਾਮਲਾ ਪਟਿਆਲਾ ਦੇ ਸਰਹੰਦ ਰੋਡ ਦਾ ਹੈ, ਜਿੱਥੇ ਕਿ ਦੋ ਅਣਪਛਾਤਿਆਂ ਦੇ ਵੱਲੋਂ ਇੱਕ ਵਿਅਕਤੀ ਨੂੰ ਜ਼ਖਮੀ ਕਰਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਵਿਅਕਤੀ ਲੀਲਾ ਭਵਨ ਦੇ ਵਿੱਚ ਮਨੀ ਐਕਸਚੇਂਜ ਦਾ ਕੰਮ ਕਰਦਾ ਹੈ, ਜਿਹੜਾ ਕਿ ਦੇਰ ਰਾਤ ਕੰਮ ਤੋਂ ਘਰੇ ਪਰਤ ਰਿਹਾ ਸੀ ਤਾਂ ਰਸਤੇ ਦੇ ਵਿੱਚ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਦੇ ਵੱਲੋਂ ਉਸ ਵਿਅਕਤੀ ਦਾ ਪਿੱਛਾ ਕੀਤਾ ਗਿਆ ਅਤੇ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਸਿਰ ਤੇ ਹਮਲਾ ਕੀਤਾ ਗਿਆ, ਜਿਸ ਮਗਰੋਂ ਉਹ ਵਿਅਕਤੀ ਜਿਹੜਾ ਕਿ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਲੁਟੇਰੇ ਉਸ ਦੀ ਸਕੂਟਰੀ ਲੈ ਕੇ ਫਰਾਰ ਹੋ ਗਏ। ਜਾਣਕਾਰੀ ਮੁਤਾਬਕ ਸਕੂਟਰੀ ਦੇ ਵਿੱਚ ਦਸ ਤੋਂ ਪੰਦਰਾਂ ਲੱਖ ਰੁਪਏ ਦੀ ਨਕਦੀ ਸੀ, ਜੋ ਕਿ ਡਿੱਗੀ ਦੇ ਵਿੱਚ ਪਈ ਸੀ। ਤੇ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤੇ ਇਸ ਘਟਨਾ ਬਾਬਤ ਪੁਲਿਸ ਅਧਿਕਾਰੀ ਤ੍ਰਿਪੜੀ ਦੇ ਐਸਐਚਓ ਗੁਰਪ੍ਰੀਤ ਸਿੰਘ ਭਿੰਡਰ ਨੇ ਕੀ ਦੱਸਿਆ, ਆਓ ਸੁਣਦੇ ਹਾਂ।
ਇਹ ਜਸਦੀਪ ਸਿੰਘ ਨਾਂ ਦਾ ਲੜਕਾ ਜਿਹੜਾ, ਉਹਨੇ ਸਾਡੇ ਕੋਲੇ ਅ, ਜਿਹੜੇ ਦੱਸੀ ਆ ਵੀ ਉਹਨੂੰ ਕੋਈ ਸਾਢੇ ਕੁ ਸੱਤ ਆਫਿਸ ਬੰਦ ਕਰਕੇ ਲੀਲਾ ਭਵਨ ਤੋਂ ਜਦੋਂ ਗਿਆ, ਉਹ ਗਲੋਬਲ ਫੋਰੈਕਸ ਨਾਂ ਦੀ ਐਕਸਚੇਂਜ ਦੀ ਜਿਹੜਾ ਕੰਮ ਕਰਦਾ, ਤੇ ਉਹ ਜਦੋਂ ਆਪਦੇ ਘਰ ਜਾ ਰਿਹਾ ਸੀ, ਰਸਤੇ 'ਚ ਕੋਈ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਉਹਦੇ ਤੋਂ ਜਿਹੜੀ ਆ ਅ, ਸਿਰ ਤੇ ਕੋਈ ਤਿੱਖੀ ਸੱਟ ਮਾਰ ਕੇ ਉਹਦੇ ਤੋਂ ਜਿਹੜੀ ਖੋਹ ਕੀਤੀ ਹੈ, ਤੇ ਉਹਦੇ ਸੰਬੰਧੀ ਅਸੀਂ ਜਿਹੜੀ ਉਹ ਕਾਰਵਾਈ ਕਰ ਰਹੇ ਹਾਂ।
ਜੀ। ਭਿੰਡਰ ਸਾਹਿਬ, ਕੀ ਅਮਾਉਂਟ ਦਾ ਪਤਾ ਲੱਗਿਆ ਜੀ ਵੀ ਕਿੰਨੀ ਕੁ ਲੁੱਟੀ ਹੈ?
ਨਹੀਂ, ਅਜੇ ਉਹਨਾਂ ਨੇ ਅਮਾਉਂਟ ਨਹੀਂ ਕਲੀਅਰ ਕੀਤੀ ਤੇ ਉਹ ਕਹਿੰਦੇ ਅਸੀਂ ਆਪਦਾ ਸਾਰਾ ਆਫਿਸ ਦਾ ਸਾਰਾ ਡਾਟਾ ਦੇਖ ਕੇ, ਰਿਕਾਰਡ ਦੇਖ ਕੇ ਦੱਸਾਂਗੇ।
ਜੀ।
ਅਜੇ ਫਿਲਹਾਲ ਤਾਂ ਉਹਨਾਂ ਨੇ ਇਹ ਕਿਹਾ ਵੀ ਡਿੱਗੀ 'ਚ ਪੈਸੇ ਸੀਗੇ ਤੇ ਸਕੂਟਰੀ ਸੀ, ਉਹ ਖੋਹ ਕੇ ਲੈ ਗਏ।
ਜੀ।
ਸਰ, ਇਹ ਵਿਅਕਤੀ ਕਿੱਥੇ ਦਾ ਰਹਿਣ ਵਾਲਾ ਹੈ ਜਿਹਦੇ ਨਾਲ ਇਨਸੀਡੈਂਟ ਹੋਇਆ?
ਇਹ ਹਰਿੰਦਰ ਜਸਦੀਪ ਸਿੰਘ ਹੈ, ਹਰਿੰਦਰ ਹਰਿੰਦਰ ਨਗਰ ਦਾ ਰਹਿਣ ਵਾਲਾ।
ਜਸਦੀਪ ਹੈ ਜੀ ਬੰਦੇ ਦਾ ਨਾਮ ਜਸਦੀਪ ਜਸਦੀਪ ਸਿੰਘ ਜੀ, ਹਰਿੰਦਰ ਨਗਰ ਦਾ ਰਹਿਣ ਵਾਲਾ ਜੀ।
ਇਹਦੇ ਖਿਲਾਫ ਪਹਿਲਾਂ ਵੀ ਕੁਝ ਕੁਝ ਐਦਾਂ ਦੇ ਹੈ ਇਨਸੀਡੈਂਟ ਵਗੈਰਾ ਕੁਝ ਸਰ?
ਜਸਦੀਪ ਸਿੰਘ।
ਨਹੀਂ ਜੀ, ਦੇਖੋ, ਅਜੇ ਤਾਂ ਰੀਸੈਂਟਲੀ ਸਾਡੇ ਕੋਲ ਇਹਦੀ ਆਈ ਹੈ ਇਨਫੋਰਮੇਸ਼ਨ ਤੇ ਉਹ ਅਸੀਂ ਸਾਰਾ ਦੇਖ ਰਹੇ ਹਾਂ ਵੀ ਅ, ਕਿਵੇਂ ਕਿਵੇਂ ਹੋਇਆ, ਕੀ ਹੋਇਆ ਸਾਰਾ, ਉਹ ਕਾਰਵਾਈ ਕਰਦੇ ਹਾਂ।
ਸੱਟ ਦੀ ਗੱਲ ਕਰੀਏ ਸਰ, ਸੱਟ ਕਿੰਨੀ ਮਾਰੀ ਗਈ ਹੈ?
ਸੱਟ ਜਿਵੇਂ ਉਹਨੇ ਦੱਸਿਆ ਵੀ ਕੋਈ ਤਿੱਖੀ ਚੀਜ਼ ਮਾਰੀ ਹੈ, ਬਾਕੀ ਇਹਦੇ ਬਾਰੇ ਉਹ ਡਾਕਟਰ ਸਾਹਿਬ ਤੋਂ ਉਹਨਾਂ ਇਲਾਜ ਕਰਾਇਆ, ਉਹੀ ਦੱਸ ਸਕਦੇ ਆ ਕਿੰਨੀ ਕੁ ਡੂੰਘੀ ਹੈ ਜਾਂ ਕਿਵੇਂ। ਵੈਸੇ ਠੀਕ ਆ, ਮੈਂ ਆਇਆ ਉਹਦਾ ਬਿਆਨ ਲਿਖ ਰਹੇ, ਉਹ ਠੀਕ ਠਾਕ।
ਜੀ।
ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਦੀ ਭਾਲ ਹੈ ਜਿਹੜੀ ਉਹ ਜਾਰੀ ਹੈ। Chardikla Time TV ਲਈ ਪਟਿਆਲਾ ਤੋਂ ਅਮਰਜੀਤ ਦੀ ਰਿਪੋਰਟ।